ਸਾਰਿਆਂ ਨੂੰ ਪਿਆਰ ਭਰੀ ਜੈ ਯਿਸੂ ਦੀ। ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦੀ ਹਾਂ, ਇੱਕ ਅਜਿਹੇ ਰਾਜੇ ਬਾਰੇ ਜਿਸ ਦਾ ਰਾਜ ਸਿਰਫ ਤਖਤਾਂ ਤੇ ਨਹੀਂ, ਸਗੋਂ ਸਾਡੇ ਦਿਲਾਂ ਤੇ ਹੈ। ਉਹ ਹੈ ਯਿਸੂ ਮਸੀਹ, ਸਾਡਾ ਪ੍ਰਭੂ, ਸਾਡਾ ਰਾਜਾ। ਅੱਜ ਅਸੀਂ ਇੱਕ ਮਹੱਤਵਪੂਰਨ ਤਿਉਹਾਰ ਮਨਾਉਂਦੇ ਹਾਂ, Christ the King. ਇਹ ਦਿਨ ਸਾਨੂੰ ਯਿਸੂ ਮਸੀਹ ਦੇ ਰਾਜ ਵਜੋਂ ਯਾਦ ਕੀਤਾ ਜਾਂਦਾ ਹੈ। ਇਹ ਦਿਨ ਸਾਨੂੰ ਯਾਦ ਦਿਖਾਉਂਦਾ ਹੈ ਕਿ ਸੱਚਾ ਸ਼ਕਤੀਸ਼ਾਲੀ ਰਾਜਾ ਉਹ ਹੈ ਜੋ ਪਿਆਰ, ਨਿਮਰਤਾ ਅਤੇ ਸੇਵਾ ਦੇ ਰਾਹੀਂ ਆਪਣਾ ਰਾਜ ਚਲਾਉਂਦਾ ਹੈ। ਯਿਸੂ ਮਸੀਹ ਨੇ ਸਾਡੇ ਲਈ ਦੁਨੀਆ ਦਾ ਬਹੁਤ ਵੱਡਾ ਉਦਾਹਰਣ ਦਿੱਤਾ। ਉਹ ਰਾਜਾ ਸਨ, ਪਰ ਅਜਿਹੇ ਰਾਜਿਆਂ ਦੇ ਵਾਂਗ ਨਹੀਂ ਜਿਹੜਾ ਤਖਤ ਅਤੇ ਤਾਕਤ ਨਾਲ ਹੁਕੂਮਤ ਕਰੇ। ਉਹ ਸਦਾ ਗਰੀਬਾਂ, ਬਿਮਾਰਾਂ ਅਤੇ ਦੁਖੀਆਂ ਲੋਕਾਂ ਦੇ ਨਾਲ ਸਨ। ਉਹਨਾਂ ਨੇ ਸਿਖਾਇਆ ਹੈ ਕਿ ਸੱਚਾ ਰਾਜਾ ਉਹ ਹੈ ਜੋ ਪਿਆਰ ਅਤੇ ਸੇਵਾ ਦੇ ਰਾਹੀਂ ਲੋਕਾਂ ਨਾਲ ਜਿਉਂਦਾ ਹੈ। Christ the King ਦਿਨ, ਇਹ ਦਿਨ ਸਾਨੂੰ ਯਾਦ ਦਿਵਾਉਂਦਾ ਹੈ ਕਿ ਸਾਡਾ ਸੱਚਾ ਰਾਜਾ ਸਵਰਗ ਵਿੱਚ ਹੈ। ਉਹ ਹਮੇਸ਼ਾ ਸਾਡੇ ਨਾਲ ਹੈ। ਜਦੋਂ ਅਸੀਂ ਦੂਜਿਆਂ ਦੀ ਮਦਦ ਕਰਦੇ ਹਾਂ ਜਾਂ ਬੁਰਾਈ ਤੋਂ ਦੂਰ ਰਹਿੰਦੇ ਹਾਂ ਜਾਂ ਪ੍ਰਾਰਥਨਾ ਕਰਦੇ ਹਾਂ, ਅਸੀਂ ਯਿਸੂ ਦੇ ਰਾਜ ਵਿੱਚ ਰਹਿ ਜਾਂਦੇ ਹਾਂ। ਯਿਸੂ ਮਸੀਹ ਨੇ ਕਿਹਾ ਹੈ ਕਿ ਜਦ ਅਸੀਂ ਕਿਸੇ ਦੂਜੇ ਦੀ ਸੇਵਾ ਕਰਦੇ ਹਾਂ ਤੇ ਉਹ ਮੇਰੀ ਹੀ ਸੇਵਾ ਕਰਦਾ ਹੈ। ਇਸ ਦਾ ਮਤਲਬ ਇਹ ਹੈ ਕਿ ਸਾਡਾ ਯਿਸੂ ਮਸੀਹ ਨਾਲ ਸਿਰਫ ਸਾਡਾ ਸ਼ਬਦਾਂ ਨਾਲ ਹੀ ਨਹੀਂ ਰਿਸ਼ਤਾ, ਸਗੋਂ ਸਾਡੇ ਕਰਮਾਂ ਨਾਲ ਬਣ ਜਾਂਦਾ ਹੈ। ਜਦੋਂ ਅਸੀਂ ਨਿਮਰਤਾ, ਪਿਆਰ ਅਤੇ ਦਇਆ ਨਾਲ ਜੀਵਨ ਜਿਉਂਦੇ ਹਾਂ, ਅਸੀਂ ਉਸ ਦੇ ਰਾਜ ਵਿੱਚ ਰਹਿ ਜਾਂਦੇ ਹਾਂ। ਮੇਰੇ ਦੋਸਤੋ, ਆਓ ਅੱਜ ਅਸੀਂ ਇਹ ਵਾਅਦਾ ਕਰੀਏ ਕਿ ਅਸੀਂ ਯਿਸੂ ਨੂੰ ਸਿਰਫ ਤਖਤਾਂ ਦੇ ਰਾਜੇ ਵਾਂਗ ਨਹੀਂ, ਸਗੋਂ ਆਪਣੇ ਦਿਲਾਂ ਦੇ ਰਾਜ ਵਾਂਗ ਮੰਨੀਏ। ਸਾਨੂੰ ਉਹਨਾਂ ਨੇ ਸਿਖਾਇਆ ਹੈ ਕਿ ਸੱਚੀ ਤਾਕਤ ਦੂਜਿਆਂ ਲਈ ਸੇਵਾ ਕਰਨ ਵਿੱਚ ਹੈ ਅਤੇ ਨਫ਼ਰਤ ਨੂੰ ਪਿਆਰ ਨਾਲ ਬਦਲਣ ਵਿੱਚ ਹੈ ਅਤੇ ਦੁਖੀਆਂ ਨੂੰ ਸਹਾਇਤਾ ਕਰਨ ਵਿੱਚ ਹੈ। ਆਓ ਅਸੀਂ ਅੰਤ ਵਿੱਚ ਪ੍ਰਾਰਥਨਾ ਕਰੀਏ ਕਿ ਹੇ ਪ੍ਰਭੂ, ਸਾਨੂੰ ਸਿਖਾ ਕਿ ਸੱਚਾ ਰਾਜਾ ਕਿਸ ਤਰ੍ਹਾਂ ਦਿਲਾਂ ਤੇ ਰਾਜ ਕਰ ਸਕਦਾ ਹੈ। ਸਾਡੇ ਦਿਲ ਤੇਰੇ ਰਾਜ ਲਈ ਖੁੱਲ੍ਹੇ ਰਹਿਣ ਅਤੇ ਤੂੰ ਸਾਡੇ ਕਰਮ ਤੇਰੇ ਪਿਆਰ ਨਾਲ ਭਰੇ ਹੋਣ। ਧੰਨਵਾਦ ਸਾਰਿਆਂ ਨੂੰ, ਜੈ ਯਿਸੂ ਦੀ।